ਬਿਹਾਰ ਦੇ ਸਾਰੇ ਦੋ ਸੌ ਤਰਤਾਲੀ ਵਿਧਾਨ ਸਭਾ ਹਲਕਿਆਂ 'ਚ ਵੋਟਾਂ ਦੀ ਗਿਣਤੀ ਜਾਰੀ ਹੈ। ਚੋਣ ਕਮਿਸ਼ਨ ਵੱਲੋਂ ਇਸ ਲਈ ਪੁਖਤਾ ਪ੍ਰਬੰਧ ਕੀਤੇ ਹੋਏ ਨੇ। ਖਬਰ ਲਿਖੇ ਜਾਣ ਤੱਕ ਤਾਜ਼ਾ ਰੁਝਾਨਾਂ ਅਨੁਸਾਰ ਐਨਡੀਏ ਨੇ ਇੱਕ ਸੌ ਪਚਵੰਜਾ ਸੀਟਾਂ ਨਾਲ ਅੱਗੇ ਚੱਲ ਰਹੀ ਹੈ। ਅਧਿਕਾਰਿਤ ਰੁਝਾਨਾਂ ਮੁਤਾਬਿਕ ਐਨਡੀਏ ਇੱਕ ਸੌ ਪਚਵੰਜਾ, ਮਹਾਗਠਬੰਧਨ ਬਿਆਸੀ, ਆਰਜੇਡੀ ਪੈਂਹਠ, ਜੇਡੀਯੂ ਉਣੱਤਰ, ਕਾਂਗਰਸ ਚੌਦਾਂ ਤੇ ਜੇਐਸਪੀ ਦੋ ਤੇ ਅੱਗੇ ਚੱਲ ਰਹੀਆਂ ਨੇ। ਬਿਹਾਰ 'ਚ ਮੁੱਖ ਮੁਕਾਬਲਾ ਐਨਡੀਏ ਤੇ ਮਹਾਗਠਬੰਧਨ ਵਿਚਕਾਰ ਹੈ। ਇਸੇ ਦੌਰਾਨ ਚੋਣ ਕਮਿਸ਼ਨ ਨੇ ਕਿਹਾ ਕਿ ਹਰ ਟੇਬਲ ਤੇ ਵੋਟ ਗਿਣਤੀ ਨਿਗਰਾਨ, ਵੋਟ ਗਿਣਤੀ ਸਹਾਇਕ ਅਤੇ ਮਾਈਕਰੋ ਆਬਜ਼ਰਵਰ ਨਾਲ ਚਾਰ ਹਜ਼ਾਰ ਤਿੰਨ ਸੌ ਬਹੱਤਰ ਗਿਣਤੀ ਕਾਊਂਟਰ ਲਾਏ ਗਏ ਨੇ। ਉਮੀਦਵਾਰਾਂ ਵੱਲੋਂ ਲਾਏ ਅਠਾਰਾਂ ਹਜ਼ਾਰ ਤੋਂ ਵੱਧ ਏਜੰਟ ਵੀ ਗਿਣਤੀ ਪ੍ਰਕਿਰਿਆ ਦੀ ਨਿਗਰਾਨੀ ਕਰ ਰਹੇ ਨੇ। ਵੋਟਾਂ ਦੀ ਗਿਣਤੀ ਸਵੇਰੇ ਅੱਠ ਵਜੇ ਸ਼ੁਰੂ ਹੋ ਚੁੱਕੀ ਹੈ। ਚੋਣ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਪੋਸਟ ਬੈਲਟ ਦੀ ਗਿਣਤੀ ਸਭ ਤੋਂ ਪਹਿਲਾਂ ਸ਼ੁਰੂ ਹੋਈ। ਇਸ ਮਗਰੋਂ ਈਵੀਐਮ 'ਚ ਦਰਜ ਵੋਟਾਂ ਦੀ ਗਿਣਤੀ ਕੀਤੀ ਜਾ ਰਹੀ ਹੈ। ਕਮਿਸ਼ਨ ਨੇ ਕਿਹਾ ਕਿ ਨਤੀਜਿਆਂ ਨਾਲ ਸੰਬੰਧਿਤ ਚੋਣ ਅਧਿਕਾਰੀ ਅਧਿਕਾਰਿਤ ਪੋਰਟਲ ਤੇ ਨਤੀਜੇ ਮੁਹੱਈਆ ਕਰਾਉਣਗੇ। ਚੋਣ ਕਮਿਸ਼ਨ ਨੇ ਚੌਕਸ ਕੀਤਾ ਕਿ ਸਾਰੇ ਲੋਕ ਸਟੀਕ ਤੇ ਪੁਸ਼ਟੀ ਕੀਤੇ ਅਪਡੇਟ ਲਈ ਸਿਰਫ ਅਧਿਕਾਰਿਤ ਪੋਰਟਲ ਦਾ ਹੀ ਸਹਾਰਾ ਲੈਣ ਅਤੇ ਕਿਸੇ ਵੀ ਸੁਣੀ ਸੁਣਾਈ ਗੱਲ ਜਾਂ ਗੈਰ ਰਸਮੀ ਸਰੋਤਾਂ ਤੇ ਭਰੋਸਾ ਨਾ ਕਰਨ। ਟੀਵੀ ਚੈਨਲਾਂ ਤੇ ਇੰਟਰਨੈਸ਼ਨਲ ਮੀਡੀਆ ਚੈਨਲਾਂ ਨੂੰ ਵੀ ਇਹੋ ਸਲਾਹ ਦਿੱਤੀ ਗਈ ਹੈ।